ਪਿੰਡ ਕਟਾਰੂਚੱਕ ਦੀਆਂ ਵਸਨੀਕ ਮਹਿਲਾਵਾਂ ਵੱਲੋਂ ਕਮਿਊਨਿਟੀ ਸੈਂਟਰ ਕਟਾਰੂਚੱਕ ਵਿੱਚ ਤੀਆਂ ਦਾ ਤਿਉਹਾਰ ਬੜੇ ਹੀ ਉਤਸ਼ਾਹ ਨਾਲ ਮਨਾਇਆ ਗਿਆ। ਰਵਾਇਤੀ ਢੰਗ ਇਸ ਦੇ ਵਿੱਚ ਦੇਖਣ ਨੂੰ ਮਿਲਿਆ। ਇਸ ਸਮਾਗਮ ਵਿੱਚ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਆਪਣੀ ਪਤਨੀ ਉਰਮਿਲਾ ਦੇ ਨਾਲ ਪਹੁੰਚੇ ਤੇ ਇਸ ਪ੍ਰੋਗਰਾਮ ਵਿੱਚ ਸੋਨੀਆ ਮਾਨ, ਮਾਝਾ ਜ਼ੋਨ ਕੋਆਰਡੀਨੇਟਰ ਯੁੱਧ ਨਸ਼ਿਆਂ ਵਿਰੁੱਧ, ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਤੇ ਇਸ ਮੌਕੇ ਕੈਬਨਿਟ ਮੰਤਰੀ ਕਟਾਰੂਚੱਕ ਨੇ ਕਿਹਾ ਕਿ ਤੀਆਂ ਦਾ ਤਿਉਹਾਰ ਔਰਤਾਂ ਦਾ ਤਿਉਹਾਰ ਹੈ, ਜੋ ਕਿ ਪੰਜਾਬੀ ਵਿਰਸੇ ਅਤੇ ਸੱਭਿਆਚਾਰ ਨੂੰ ਦਰਸਾਉਂਦਾ ਹੈ, ਸੱਭਿਆਚਾਰ ਨਾਲ ਜੋੜਦਾ ਹੈ। ਮਹਿਲਾਵਾਂ ਕਿਸੇ ਖੇਤਰ ਵਿੱਚ ਅੱਜ ਦੇ ਸਮੇਂ ਵਿੱਚ ਪਿੱਛੇ ਨਹੀਂ ਹੈ ਤੇ ਵੱਡੇ ਅਹੁਦਿਆਂ ਤੇ ਇਸ ਸਮੇਂ ਤੇ ਨੌਕਰੀਆਂ ਕਰ ਰਹੀਆਂ ਨੇ। ਲੋਕਾਂ ਨੂੰ ਪੰਜਾਬੀ ਸੱਭਿਆਚਾਰ ਨਾਲ ਜੁੜਨ ਦਾ ਇਸ ਦੌਰਾਨ ਉਹਨਾਂ ਸੁਨੇਹਾ ਦਿੱਤਾ।
ਦੇਖੋ, ਵੈਸੇ ਤਾਂ ਸੱਭਿਆਚਾਰ ਹਰੇਕ ਮਨੁੱਖ ਦੀ ਇੱਕ ਲੋੜ ਹੈ। ਜਿਹੜਾ ਮਨੁੱਖ ਸੱਭਿਆਚਾਰ ਤੋਂ ਦੂਰ ਹੈ, ਉਹ ਜਾਂ ਪਸ਼ੂ ਹੈ ਜਾਂ ਪੱਥਰ ਹੈ। ਸੋ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ punjab ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿੱਥੇ punjab ਦੇ ਲੋਕਾਂ ਦੇ ਪੱਖ 'ਚ ਆਰਥਿਕ ਤੇ ਹੋਰ ਕਈ ਤਰ੍ਹਾਂ ਦੇ ਫੈਸਲੇ ਕਰ ਰਹੀ ਹੈ, ਤੇ ਉੱਥੇ ਅਸੀਂ punjab ਨੂੰ ਜਿਉਂਦਾ ਜਾਗਦਾ ਰੰਗਲਾ punjab ਬਣਾਉਣਾ ਚਾਹੁੰਦੇ ਹਾਂ। ਸੋ ਉਹਦੇ ਲਈ punjab ਦੀਆਂ ਛਿੰਝਾਂ, punjab ਦੇ ਮੇਲੇ, punjab ਦੇ ਗਿੱਧੇ ਤੇ ਭੰਗੜੇ ਜਿੱਥੇ punjab ਦੀ ਧਰੋਹਰ ਨੇ, punjab ਦੀ ਜਾਨ ਨੇ, ਤੇ ਉੱਥੇ ਤੀਜ ਦੇ ਤਿਉਹਾਰ ਇਹ ਵੀ ਇੱਕ ਸਾਡੇ ਲਈ, ਸਾਡੀਆਂ ਭੈਣਾਂ ਲਈ, ਖਾਸ ਕਰਕੇ ਬੇਟੀਆਂ ਲਈ ਇਹ ਬਹੁਤ ਵੱਡੀ ਥਾਂ ਰੱਖਦੇ ਆ। ਸੋ ਅੱਜ ਪਿੰਡ ਕਟਾਰੂਚੱਕ ਦੇ ਅੰਦਰ ਸਾਡੇ ਇਲਾਕੇ ਭਰ ਦੀਆਂ ਭੈਣਾਂ ਵੱਲੋਂ, ਬੀਬੀਆਂ ਵੱਲੋਂ ਤੀਜ ਦਾ ਤਿਉਹਾਰ ਮਨਾਇਆ ਗਿਆ। ਸੋ ਮੈਨੂੰ ਖੁਸ਼ੀ ਹੈ ਕਿ ਇਹਦੇ ਵਿੱਚ ਸਾਡੀ ਬੇਟੀ ਸੋਨੀਆ ਮਾਨ, ਜਿਹੜੇ ਕਿਸੇ ਪਹਿਚਾਣ ਦੀ ਮੁਹਤਾਜ ਨਹੀਂ, ਜਿਨ੍ਹਾਂ ਨੂੰ punjab ਦਾ ਬੱਚਾ ਬੱਚਾ ਜਾਣਦਾ। ਸੋ ਅੱਜ ਜੋ ਵੀ ਇਸ ਪ੍ਰੋਗਰਾਮ ਦੇ ਵਿੱਚ ਆਏ ਨੇ, ਉਹਨਾਂ ਨੇ ਸ਼ਿਰਕਤ ਕੀਤੀ, ਉਹਨਾਂ ਨੂੰ ਜੀ ਆਇਆਂ। ਸੋ ਇਸੇ ਤਰ੍ਹਾਂ ਤੀਜ ਦਾ ਤਿਉਹਾਰ ਜਿਹੜਾ ਸਵੇਰ ਤੋਂ ਮਨਾਇਆ ਜਾ ਰਿਹਾ, ਸੋ ਮੈਂ ਇਹਨਾਂ ਭੈਣਾਂ ਨੂੰ ਮੁਬਾਰਕਬਾਦ ਵੀ ਦਿੰਦਾ ਤੇ ਮੈਂ ਜ਼ਰੂਰ ਇਹ ਕਹਿਣਾ ਚਾਹੁੰਦਾ ਕਿ ਤਿਉਹਾਰ ਸਾਡੇ ਜ਼ਿੰਦਗੀ ਦਾ ਇੱਕ ਬਹੁਤ, ਮਤਲਬ ਕਹਿ ਸਕਦਾ ਵੀ ਇੱਕ ਰਾਹ ਬਸੇਰਾ ਹੁੰਦੇ ਆ। ਸੋ ਤੀਜ ਦਾ ਤਿਉਹਾਰ ਦੀਆਂ ਸਭ ਭੈਣਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਵੇਖੋ ਜੀ, ਮੈਨੂੰ ਸਭ ਤੋਂ ਪਹਿਲਾਂ ਤਾਂ ਮੈਂ ਦਿਲੋਂ ਧੰਨਵਾਦ ਕਰਦੀ ਹਾਂ ਲਾਲਚੰਦ ਕਟਾਰੂਚੱਕ ਜੀ ਦਾ, ਉਰਮਿਲਾ ਦੇਵੀ ਜੀ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਇਨਵਾਈਟ ਕੀਤਾ ਹੈ। ਬਹੁਤ ਹੀ ਸੋਹਣਾ ਫੰਕਸ਼ਨ ਸੀਗਾ। ਇਨਫੈਕਟ ਮੈਨੂੰ ਆਪਣੇ ਬਚਪਨ ਦੀ ਯਾਦ ਆ ਗਈ ਇਹ ਫੰਕਸ਼ਨ ਦੇਖ ਕੇ, ਔਰ ਇਹੋ ਜਿਹੇ ਕਲਚਰਲ ਪ੍ਰੋਗਰਾਮਸ punjab ਦੇ ਵਿੱਚ ਹਰ ਇੱਕ ਜਗ੍ਹਾ ਦੇ ਉੱਤੇ ਹੋਣੇ ਚਾਹੀਦੇ ਹੈ, ਜੋ ਕਿ ਸੀਐਮ ਸਾਹਿਬ ਦੀ ਸੋਚ ਹੈ ਕਿ punjab ਨੂੰ ਰੰਗਲਾ punjab ਬਣਾਉਣਾ ਹੈ। punjab ਦੀ ਸੱਭਿਅਤਾ ਤੇ ਕਲਚਰ ਨੂੰ ਹਮੇਸ਼ਾ ਆਪਾਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਹੈ। ਔਰ ਇਸ ਪ੍ਰੋਗਰਾਮ ਦੇ ਵਿੱਚ ਛੋਟੀਆਂ-ਛੋਟੀਆਂ ਬੱਚੀਆਂ ਨੇ ਕਲਚਰਲ Song ਦੇ ਉੱਤੇ ਪਰਫਾਰਮ ਕੀਤਾ ਔਰ ਨਾਲ ਹੀ ਜਿਹੜੇ ਆਪਣੀ ਸੱਭਿਅਤਾ ਦੇ ਰਿਲੇਟਡ ਕੋਈ ਕੁਐਸਚਨਸ ਨੇ, ਉਹਨਾਂ ਦਾ ਕੁਇਜ਼ ਵੀ ਖੇਡਿਆ ਗਿਆ। ਸੋ ਮੈਨੂੰ ਬਹੁਤ ਚੰਗਾ ਲੱਗਾ ਇੱਥੇ ਆ ਕੇ, ਔਰ ਮੈਨੂੰ ਲੱਗਦਾ ਕਿ ਇਹੋ ਜਿਹੇ ਪ੍ਰੋਗਰਾਮ ਹੋਰ ਵੀ ਅਸੈਂਬਲੀਜ਼ ਦੇ ਵਿੱਚ ਆਲ ਓਵਰ punjab ਹੋਣੇ ਚਾਹੀਦੇ।